ਤੇ ਇੱਥੇ ਗੁਰੂ ਕੇ ਸਿੱਖਾਂ ਨੇ ਰੌ ਦਾ ਲੰਗਰ ਚਲਾ ਦਿੱਤਾ ਕਿ ਲੋਕ ਦੂਰੋਂ ਦੂਰੋਂ ਆ ਕੇ ਇੱਥੋਂ ਰੌ ਲੈ ਕੇ ਜਾ ਰਹੇ ਨੇ।
ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਕਿ ਇਸ ਦਿਨ ਸਾਰਿਆਂ ਵਾਸਤੇ ਮੁਫਤ ਰੋਹ ਜਿਹੜਾ ਉਹ ਵੰਡਦੇ ਆ ਤੇ ਇੱਕ ਬੜਾ ਭਲੇ ਦਾ ਕੰਮ ਆ ਤੇ ਲੋਕ ਆ ਕੇ ਲੈਂਦੇ ਆ ਤੇ ਬੜਾ ਇਹ ਬੜਾ ਚੰਗਾ ਉਪਰਾਲਾ ਜੀ।
ਗਰੀਬ ਪਰਿਵਾਰਾਂ ਵਾਸਤੇ ਰੋਹ ਦਾ ਲੰਗਰ ਲਾਇਆ ਆਪਣੇ ਵੀਰ ਸੁਖ- ਸੁਖਵਿੰਦਰ ਵੀਰ ਹੈ ਚੇਅਰਮੈਨ ਸਾਹਿਬ ਦਾ ਬੇਟਾ ਤੇ ਨਾਲ ਕੁਝ ਵੀਰਾਂ ਨੇ ਰਲ ਕੇ ਤੇ ਆਪਣਾ ਅੱਜ ਪਿੰਡ ਸੁਰ ਸਿੰਘ ਦੇ ਵਿੱਚ ਰੋਹ ਦਾ ਲੰਗਰ ਲਾਇਆ ਸਾਰਿਆਂ ਵਾਸਤੇ ਕਿ ਜਿਹੜੇ ਗਰੀਬ ਪਰਿਵਾਰ ਮਹਿੰਗੇ ਮਹਿੰਗੀ ਰੋਹ ਆ, ਜਿੱਦਾਂ ਗੰਨੇ ਗੁੰਨੇ ਆਪਣੇ ਏਰੀਆ 'ਚ ਇੱਧਰ ਨਹੀਂ ਹੁੰਦੇ ਜ਼ਿਆਦਾ, ਉਧਰ ਹੀ ਨਾਲੇ ਵਾਲੀ ਸਾਈਡ ਉਧਰ ਹੁੰਦੇ ਆ ਨਾ, ਉੱਥੋਂ ਇਹਨਾਂ ਨੇ ਜਾ ਕੇ ਟਰਾਲੇ ਲੱਦ ਕੇ ਰੋਹ ਲਿਆਂਦੇ ਗੰਨੇ ਦੇ ਰਾਤੀ ਤੇ ਇਹ ਆ ਕਿ ਸਾਰਿਆਂ ਨੂੰ ਰੋਹ ਮਿਲ ਸਕੇ।
ਪੋਹ ਰਿੱਧੀ ਤੇ ਮਾਂਹ ਖਾਧੀ। ਸਵੇਰੇ ਉੱਠ ਕੇ ਨਿਰਣੇ ਕਾਲਜੇ ਜਿਹੜੇ ਲੋਕ, ਪਹਿਲਾਂ ਤਾਂ ਲੋਕ ਮ- ਉਹ ਅ, ਖਿਚੜੀ ਬਣਾਉਂਦੇ ਸੀ। ਖਿਚੜੀ ਜਿਹੜੀ ਉਹ ਮਾਵਾਂ ਦੀ ਵਿੱਚ ਮਾਂਹ ਪਾ ਕੇ ਤੇ ਉਹ ਚੌਲ ਰਿੰਨ ਕੇ ਤੇ ਉਹ ਖਿਚੜੀ ਬਣਾਉਣੀ, ਨੂੰ ਦਾਲ ਨਾਲ ਖਾਣਾ ਸਵੇਰੇ ਉੱਠ ਕੇ। ਇਹ ਬੜਾ ਚੰਗਾ ਇੱਕ ਅ, ਤੰਦਰੁਸਤੀ ਵਾਸਤੇ ਬੜੀ ਵਧੀਆ ਖੁਰਾਕ ਸੀ। ਉਦੋਂ ਤੋਂ ਹੁਣ ਵੀ ਇਹ ਚੱਲਦਾ ਚੱਲਦਾ ਹੁਣ ਉਹ ਖਿਚੜੀ ਦਾ ਲੋਪ ਹੋ ਗਈ ਤੇ ਹੁਣ ਲੋਕਾਂ ਰੋਹ ਦੀ ਖੀਰ ਬਣਾਉਣੀ ਬਣਾ ਕੇ ਤੇ ਉਹ ਸਵੇਰੇ ਉੱਠ ਕੇ ਦਹੀਂ ਨਾਲ ਖਾਂਦੇ ਆ ਤੇ ਬੜਾ ਉਹਨਾਂ ਨੂੰ ਆਪਣਾ ਇੱਕ ਚੰਗਾ ਸੰਦੇਸ਼ ਜਾਂਦਾ ਲੋਕਾਂ ਦੇ ਵਿੱਚ।
ਅੱਜ ਕੱਲ ਇਸ ਤਰ੍ਹਾਂ ਦਾ ਯੁੱਗ ਆ ਗਿਆ ਵੀ ਗੰਨਾ ਬਹੁਤ ਘਟ ਗਿਆ ਤੇ ਜਿਹੜਾ ਗੰਨਾ ਵਾ ਉਹ ਬਹੁਤ ਘੱਟ ਮਿਲਦਾ ਵਾ ਤੇ ਰੋਹ ਬਹੁਤ ਹੀ ਮਹਿੰਗੀ ਮਿਲਦੀ ਆ ਆਪਾਂ ਨੂੰ ਪਰਿਵਾਰਾਂ ਨੂੰ, ਤੇ ਗਰੀਬ ਪਰਿਵਾਰ ਜਿਹੜੇ ਆ ਉਹ ਮਹਿੰਗੀ ਚੀਜ਼ ਲੈ ਕੇ ਨਹੀਂ ਖਾ ਸਕਦੇ। ਇਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਭੇਜ ਸਿੰਘ ਦੇ ਪਰਿਵਾਰ ਵੱਲੋਂ ਸੰਗਤਾਂ ਦੀ ਸੇਵਾ ਵਾਸਤੇ ਗੰਨੇ ਲਿਆ ਕੇ ਮੁੱਲ ਤੇ ਲ- ਰੋਹ ਦਾ ਲੰਗਰ ਲਾਇਆ ਗਿਆ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਸਾਡੇ ਇੱਕ ਪੰਜਾਬ ਦੀ ਪੁਰਾਣੀ ਰੀਤ ਚੱਲੀ ਹੈ, ਪੋਹ ਰਿੱਧੀ ਤੇ ਮਾਘ ਖਾਧੀ, ਮਤਲਬ ਪੋਹ ਦੇ ਮਹੀਨੇ ਵਿੱਚ ਰਾਤ ਨੂੰ ਖੀਰ ਬਣਾਈ ਜਾਂਦੀ ਹੈ ਤੇ ਦਿਨੇ ਉਹਨੂੰ ਦਹੀਂ ਦੇ ਨਾਲ ਖਾਧਾ ਜਾਂਦਾ ਹੈ। ਇਹਦੇ ਪਿੱਛੇ ਲੌਜਿਕ ਕੀ ਸੀਗਾ? ਸਾਡੇ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਪੂਰਾ ਮਹੀਨਾ ਲੋਕ ਜਿਹੜਾ ਵਾ ਅ, ਪੋਹ ਮਾਘ ਦੀ ਸਰਦੀ ਦੇ ਕਾਰਨ ਗਰਮ ਗਰਮ ਚੀਜ਼ਾਂ ਖਾਂਦੇ ਰਹਿੰਦੇ ਨੇ। ਕਈਆਂ ਘਰਾਂ ਦੇ ਵਿੱਚ ਪੰਜੀਰੀ ਬਣੀ ਹੁੰਦੀ ਹੈ, ਕਈਆਂ ਘਰਾਂ ਦੇ ਵਿੱਚ ਲੋਕ ਛੁਹਾਰੇ, ਬਦਾਮ ਦੁੱਧ ਚ ਉਬਾਲ ਕੇ ਖਾਂਦੇ ਆ, ਪਾਣੀ ਘਟਾ ਦਿੰਦੇ ਆ, ਪਰ ਗਰਮ ਗਰਮ ਚੀਜ਼ਾਂ ਖਾਣੀਆਂ ਜਿਹੜੀਆਂ ਵਾ ਉਹ ਸ਼ੁਰੂ ਕਰ ਦਿੰਦੇ ਆ। ਇਹ ਇੱਕ ਤਰ੍ਹਾਂ ਦਾ ਲੌਜਿਕ ਹੈ ਇਹਨੂੰ, ਅ, ਤੁਹਾਡੇ ਮਿਹਦੇ ਨੂੰ ਗਰਮੀ ਜਿਹੜੀ ਆ ਨਾ ਪਵੇ ਉਹਦਾ ਕਰਕੇ। ਇਹ ਅਖੀਰਲਾ ਦਿਨ ਜਦੋਂ ਮਹੀਨੇ ਦਾ ਆਉਂਦਾ, ਜਿੱਦਣ ਲੋਹੜੀ ਮਨਾਈ ਜਾਂਦੀ ਹੈ, ਪੋਹ ਦੇ ਮਹੀਨੇ ਦਾ ਅਖੀਰਲਾ ਦਿਨ ਹੁੰਦਾ ਹੈ ਤੇ ਉਸ ਦਿਨ ਅ, ਲੋਕ ਜਿਹੜੇ ਆ ਕੁਝ ਠੰਡਾ ਖਾਣ ਦੀ ਕੋਸ਼ਿਸ਼ ਕਰਦੇ। ਸਾਡੇ ਬਜ਼ੁਰਗਾਂ ਦੀਆਂ ਇਹ ਰੀਤਾਂ ਬਣੀਆਂ ਸੀ ਕਿ ਰੌ ਦੀ ਖੀਰ ਜਿਹੜੀ ਆ ਉਹਦੀ ਤਸੀਰ ਜਿਹੜੀ ਬਹੁਤ ਠੰਡੀ ਹੁੰਦੀ ਆ ਤੇ ਨਾਲ ਉਹਦੇ ਦਹੀਂ ਮਿਲਾ ਕੇ ਸਵੇਰੇ ਖਾਧਾ ਜਾਵੇ ਤੇ ਤੁਹਾਡੇ ਜਿਹੜੇ ਮਿਹਦੇ ਨੂੰ ਰੈਸਟ ਦੇਵੇਗਾ ਤੇ ਤੁਹਾਡਾ ਸਰੀਰ ਜਿਹੜਾ ਵਾ ਬਿਮਾਰੀਆਂ ਤੋਂ ਵੀ ਬਚਣ ਦਾ ਇੱਕ ਤਰੀਕਾ ਹੁੰਦਾ ਹੈ। ਪੁਰਾਣੇ ਸਾਡੇ ਰਿਸ਼ੀਆਂ ਮੁਨੀਆਂ ਦੀਆਂ ਬਣਾਈਆਂ ਹੋਈਆਂ ਰੌ ਰੀਤਾਂ ਨੇ, ਜੋ ਅੱਜ ਉਸੇ ਰੌ ਰੀਤ ਨੂੰ ਅੱਗੇ ਤੋਰਦਿਆਂ ਹੋਇਆਂ ਇੱਥੇ ਇੱਕ ਪਰਿਵਾਰ ਵੱਲੋਂ ਅ, ਰੌ ਦਾ ਲੰਗਰ ਚਲਾ ਦਿੱਤਾ ਗਿਆ, ਕਿਉਂਕਿ ਅੱਜ ਕੱਲ ਮਹਿੰਗਾਈ ਦਾ ਯੁੱਗ ਹੈ।
ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ। ਮਹਿੰਗਾਈ ਦੇ ਵਿੱਚ ਲੋਕਾਂ ਕੋਲੋਂ ਮੁੱਲ ਲੈ ਕੇ ਚੀਜ਼ ਨਹੀਂ ਖਾਧੀ ਜਾਂਦੀ, ਪਰ ਗੁਰੂ ਦੇ ਸਿੱਖਾਂ ਨੇ ਇੱਥੇ ਰੌ ਦਾ ਲੰਗਰ ਚਲਾ ਕੇ ਜਿਹੜੀ ਪੁਰਾਣੀ ਸਾਡੀ ਰਸਮ ਸੀਗਾ ਨਾ ਕਿ ਅਸੀਂ ਹਰ ਇੱਕ ਦਾ ਘਰ ਦੇ ਵਿੱਚ ਚੁੱਲ੍ਹਾ ਬਾਲਣਾ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੈ। ਗੁਰਸਿੱਖਾਂ ਦੀਆਂ ਰੀਤਾਂ ਜਿਹੜੀਆਂ ਉਹ ਚੱਲਦੀਆਂ ਆਈਆਂ ਨੇ ਤੇ ਇੱਥੇ ਗੁਰੂ ਕੇ ਸਿੱਖਾਂ ਨੇ ਰੌ ਦਾ ਲੰਗਰ ਚਲਾ ਦਿੱਤਾ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਲੋਕ ਦੂਰੋਂ ਦੂਰੋਂ ਆ ਕੇ ਇੱਥੋਂ ਰੌ ਲੈ ਕੇ ਜਾ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਇਹ ਰੀਤ ਜਿਹੜੀ ਹੈ ਕਦੋਂ ਕਦੀ ਚਲਾ ਰਹੇ ਨੇ ਤੇ ਕਿੰਨੇ ਕੁ ਲੋਕ ਜਿਹੜੇ ਆ ਉਹ ਰੌ ਲੈ ਕੇ ਜਾ ਰਹੇ ਨੇ। ਹਾਂਜੀ ਸਰ ਜੀ, ਇਹ ਜੋ ਰਸਮਾਂ ਚੱਲੀਆਂ ਨੇ ਆਪਣੀਆਂ, ਕੀ ਕਹਿਣਾ ਚਾਹੁੰਦੇ ਹੋ?
ਇਹ ਲੋਹੜੀ ਦੇ ਵਿੱਚ ਹੀ ਮੁਗਲ ਕਾਲ ਦੇ ਵਿੱਚ ਇੱਕ ਇੱਕ ਪੰਡਿਤ ਸੀ ਆਂਦੇ, ਉਹਦਾ ਨਾਂ ਦੇਬੂ ਸੀ, ਉਹਦੀ ਮੌਲਵੀ ਲੜਕੀ ਦਾ ਵਿਆਹ ਸੀ ਤੇ ਉਹ ਉਹ ਬੜੀ ਸੋਹਣੀ ਸੀ, ਉਹਦਾ ਨਾਂ ਸੁੰਦਰੀ ਸੀ। ਕਈ ਤਾਂ ਇਤਿਹਾਸਕਾਰ ਕਹਿੰਦੇ ਵੀ ਇੱਕੋ ਲੜਕੀ ਦੇ ਦੋ ਨਾਂ ਸੀ, ਸੁੰਦਰੀ ਤੇ ਮੁੰਦਰੀਏ, ਤੇ ਕੋਈ ਕਹਿੰਦੇ ਸੀ ਉਹਦੀਆਂ ਦੋ ਲੜਕੀਆਂ ਸੀ ਤੇ ਸੁੰਦਰੀ ਤੇ ਮੁੰਦਰੀ। ਉਹ ਸੋਹਣੀ ਹੋਣ ਕਰਕੇ ਜਿਹੜਾ ਉਦੋਂ ਮੁਗਲ ਕਾਲ ਦੇ ਵਿੱਚ ਜਿਹੜਾ ਅਕਬਰ ਬਾਦਸ਼ਾਹ ਸੀ, ਉਹ ਉਹਨੂੰ ਕਿਸੇ ਨੇ ਦੱਸਿਆ ਵੀ ਇੱਕ ਪੰਡਤ ਉਹਦੀ ਲੜਕੀ ਬੜੀ ਸੋਹਣੀ ਹੈ ਤੇ ਉਹਨਾਂ ਦਿਨਾਂ ਜੋ ਆਂਦਾ ਹੈ ਸੋਹਣੀ ਹੈ ਤੇ ਉਹਨੂੰ ਆਪਾਂ ਮਹਿਲਾਂ ਦੇ ਵਿੱਚ ਲੈ ਕੇ ਆਈਏ, ਜੇ ਉਹਦੇ ਨਾਲ ਨਿਕਾਹ ਕਰਨਾ ਚਾਹੁੰਦਾ ਸੀ ਤੇ ਉਹ ਪੰਡਤ ਜੀ ਇਹ ਗੱਲ ਨਹੀਂ ਪ੍ਰਵਾਨ ਕਰਨਾ ਚਾਹੁੰਦਾ ਤੇ ਉਹਨੇ ਫਿਰ ਕੀ ਕੀਤਾ ਵੀ ਉਹ ਡਰਦਾ ਮਾਰਾ ਜਿਹੜਾ ਉਹਨੂੰ ਕਿਸੇ ਦੱਸ ਪਈ ਇੱਕ ਦੁੱਲਾ ਨਾਂ ਦਾ ਰਾਜਪੂਤ ਦੁੱਲਾ ਭੱਟੀ ਆ, ਉਹਦੇ ਕੋਲ ਜਾ, ਕਿਉਂਕਿ ਉਦਾਂ ਮੁਗਲਾਂ ਹੋ ਸਕਦਾ ਤੇਰੇ ਨਾਲ ਜ਼ਬਰਦਸਤੀ ਕਰ ਲੈਣ। ਉਹ ਉਹਨਾਂ ਕੋਲ ਗਿਆ ਦੁੱਲੇ ਭੱਟੀ ਕੋਲ ਤੇ ਦੁੱਲੇ ਭੱਟੀ ਨੇ ਆਖਿਆ ਵੀ ਉਹ ਲੜਕੀ ਜਿਹੜੀ ਆ ਸੁੰਦਰੀ ਤੇਰੀ ਲੜਕੀ ਨੇ ਆਪਦੀ ਲੜਕੀ ਉਹਨੇ ਬਣਾ ਕੇ ਉਹਦਾ ਵਿਆਹ ਕੀਤਾ, ਉਹਦੀ ਸ਼ਾਦੀ ਕੀਤੀ। ਤੇ ਉਹਨਾਂ ਦਿਨਾਂ ਦੇ ਵਿੱਚ ਉਹ ਇਹ ਮੁੜ ਕੇ ਜਿਹੜਾ ਇਹ ਉਦੋਂ ਦਾ ਚੱਲਦਾ ਚੱਲਦਾ ਉਹਨੇ ਵਿਆਹ ਕੀਤਾ ਤੇ ਉਹਨੇ ਵਿਆਹ ਕਰਕੇ ਉਹਦੇ ਥੋੜੇ ਬਹੁਤ ਜਿਹੜੇ ਹੈਗੇ ਸੀ ਰਸਮ ਰਿਵਾਜ ਕੀਤੇ, ਉਹਨੇ ਗੁੜ ਵੰਡਿਆ, ਥੋੜ੍ਹੀ ਜਿਹੀਆਂ ਰਿਉੜੀ ਜਿਹੜੀ ਅਹ, ਗੁੜ ਤੋਂ ਮੁੜ ਕੇ ਬਣਦੀ ਬਣਦੀ ਲੋਹੜੀ ਬਣ ਗਈ। ਤੇ ਉਦੋਂ ਦਾ ਇਤਿਹਾਸਕਾਰ ਜਿਹੜੇ ਲਿਖਦੇ ਵੀ ਉਦੋਂ ਦਾ ਇਹ ਸ਼ੁਰੂ ਹੋਇਆ, ਹੋ ਸਕਦਾ ਉਸ ਤੋਂ ਪਹਿਲਾਂ ਵੀ ਹੋਏ, ਪਰ ਜੋ ਸੁਣਦੇ ਆ ਵੀ ਇਦਾਂ ਆਇਆ ਕਿ ਉਹ ਦੇਬੂ ਪੰਡਤ ਦੀ ਲੜਕੀ ਜਿਹੜੀ ਦੁੱਲੇ ਭੱਟੀ ਰਾਜਪੂਤ ਇੱਕ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਅਕਬਰ ਦਾ ਬਾਗੀ ਸੀ ਬੰਦਾ, ਉਹਨੇ ਉਹਦੀ ਵਿਆਹ ਦੀ ਸ਼ਾਦੀ ਕੀਤੀ ਤੇ ਉਹਦਾ ਜਿਹੜਾ ਜਿਵੇਂ ਹੁਣ ਵੀ ਆਪਾਂ ਕਹਿੰਦੇ ਵੀ ਦਹੇਜ ਦਿੱਤਾ, ਲੋਕ ਹੁਣ ਵੀ ਆਪਣੀ ਵਿਆਹ ਵਾਲੀ ਲੜਕੀ ਨੂੰ ਜਿਹੜਾ ਦਹੇਜ 'ਚ ਕੋਈ ਅ, ਦਿੰਦੇ ਆ ਦਾਜ ਵਗੈਰਾ। ਉਹਨਾਂ ਦਿਨਾਂ ਵਿੱਚ ਉਹਨੇ ਮੁੜ ਕੇ ਕੀ ਕੀਤਾ ਵੀ ਉਹਨੂੰ ਲੜਕੀ ਨੂੰ ਕੀ ਕੀਤਾ, ਇੱਕ ਗੁੜ ਦੀ ਰੋੜੀ ਦਿੱਤੀ ਤੇ ਉਹ ਜਿਵੇਂ ਲੜਕੀਆਂ ਹੁਣ ਘਰਾਂ 'ਚ ਆਉਂਦੀਆਂ ਆ ਤੇ ਆ ਕੇ ਕਹਿੰਦੀਆਂ ਸੁੰਦਰ ਮੁੰਦਰੀਏ ਤੇਰਾ ਕੌਣ ਦੁੱਲਾ ਭੱਟੀ ਵਾਲਾ, ਇਦਾਂ ਕਰਕੇ ਉਸ ਨੂੰ ਮੁੜ ਕੇ ਉਹ ਤੇਰਾ ਸੋਲੂ ਪਟਾ ਵੀ, ਅਹ, ਕਹਿੰਦੇ ਵੀ ਉਹਨਾਂ ਦਿਨਾਂ ਦੇ ਵਿੱਚ ਮੁੜ ਕੇ ਉਹਨੇ ਵਿਆਹ ਕੀਤਾ ਉਹਦਾ।
ਵਿਆਹ ਕੀਤਾ ਸੀ।
ਆਉਂਦੇ ਆ ਇਹ ਵੈਸੇ ਹੈਗੀ ਜਾਂ ਖੁਰਾਕ ਨਾਲ ਹੀ ਸੰਬੰਧਿਤ ਆ ਇਹ ਵੀ ਇਹ ਅਹ, ਪੋਹ ਰਿੱਧੀ ਤੇ ਮਾਂਹ ਖਾਧੀ।
ਹਾਂ ਜੀ।
ਸਵੇਰੇ ਉੱਠ ਕੇ ਨਿਰਣੇ ਕਾਲਜੇ ਜਿਹੜੇ ਲੋਕ ਪਹਿਲਾਂ ਤਾਂ ਲੋਕ ਮ- ਉਹ ਜਿਹੜੀ ਬਣਾਉਂਦੇ ਸੀ ਲੋਕ।
ਜੀ।
ਅ, ਖਿਚੜੀ ਬਣਾਉਂਦੇ ਸੀ। ਖਿਚੜੀ ਜਿਹੜੀ ਉਹ ਮਾਵਾਂ ਦੀ ਵਿੱਚ ਮਾਂਹ ਪਾ ਕੇ ਤੇ ਉਹ ਚੌਲ ਰਿੰਨ ਕੇ ਤੇ ਉਹ ਖਿਚੜੀ ਬਣਾਉਣੀ, ਨੂੰ ਦਾਲ ਨਾਲ ਖਾਣਾ ਸਵੇਰੇ ਉੱਠ ਕੇ, ਇਹ ਬੜਾ ਚੰਗਾ ਇੱਕ ਅ, ਤੰਦਰੁਸਤੀ ਵਾਸਤੇ ਬੜੀ ਵਧੀਆ ਖੁਰਾਕ ਸੀ। ਉਦੋਂ ਤੋਂ ਹੁਣ ਵੀ ਇਹ ਚੱਲਦਾ ਚੱਲਦਾ ਹੁਣ ਉਹ ਖਿਚੜੀ ਦਾ ਲੋਪ ਹੋ ਗਈ ਤੇ ਹੁਣ ਲੋਕਾਂ ਰੋਹ ਦੀ ਖੀਰ ਬਣਾਉਣੀ, ਬਣਾ ਕੇ ਤੇ ਉਹ ਸਵੇਰੇ ਉੱਠ ਕੇ ਦਹੀਂ ਨਾਲ ਖਾਂਦੇ ਆ ਤੇ ਬੜਾ ਉਹਨਾਂ ਨੂੰ ਆਪਣਾ ਇੱਕ ਚੰਗਾ ਸੰਦੇਸ਼ ਜਾਂਦਾ ਲੋਕਾਂ ਦੇ ਵਿੱਚ ਤੇ ਤੰਦਰੁਸਤੀ ਵਾਸਤੇ ਵੀ ਇਹਦੀ ਵਰਤੋਂ ਲੋਕ ਕਰਦੇ ਆ। ਉਹ ਖਿਚੜੀ ਖਤਮ ਹੋ ਗਈ ਤੇ ਹੁਣ ਇਹ ਕਿਉਂਕਿ ਰੋਹ ਆ। ਕਈ ਦੇ ਲੋਕ ਵੇਖੋ, ਇਹਨਾਂ ਨੇ ਜਿਹੜੇ ਆਪਣੇ ਆ ਸਿੰਘ ਆ, ਇਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਵੀ ਇਸ ਦਿਨ ਸਾਰਿਆਂ ਵਾਸਤੇ ਮੁਫਤ ਰੋਹ ਜਿਹੜਾ ਉਹ ਵੰਡਦੇ ਆ ਤੇ ਇੱਕ ਬੜਾ ਭਲੇ ਦਾ ਕੰਮ ਆ ਤੇ ਲੋਕ ਆ ਕੇ ਲੈ- ਹਾਂਜੀ।
ਇੱਕ ਮੁਬਾਰਕਾਂ ਦੇ ਦਿਓ ਸਾਰਿਆਂ ਨੂੰ ਲੋਹੜੀ ਦੀਆਂ।
ਹਾਂ, ਲੋਹੜੀ ਦੀਆਂ ਵੇਖੋ ਜੀ, ਇਹ ਸਾਲ ਬਾਅਦ ਆਉਂਦਾ ਹੈ, ਇਹ ਜਿਹੜਾ ਤਿਉਹਾਰ ਆਉਂਦਾ ਤੇ ਸਾਲ ਬਾਅਦ ਸਾਰੇ ਲੋਕ ਬੜੀ ਇਹਨੂੰ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਆ। ਇਤਿਹਾਸ ਤਾਂ ਇੰਨਾ ਕਿ ਜਿਹੜਾ ਤੁਹਾਨੂੰ ਦੱਸਿਆ, ਇਹ ਤੋਂ ਵੱਧ ਇਹਦਾ ਹੋਰ ਕੁਝ ਨਹੀਂ ਹੈਗਾ ਤੇ ਇਹ ਲੋਕ ਬੜੀ ਸ਼ਰਧਾ ਭਾਵਨਾ ਨਾਲ ਇਹਨੂੰ ਮਨਾਉਂਦੇ। ਮੈਂ ਤਾਂ ਆਪਣੇ ਵੱਲੋਂ, ਸਾਰੇ ਨਗਰ ਵੱਲੋਂ, ਸਾਰੇ ਜਿੰਨੇ ਵੀ ਹੈਗੇ ਆ ਮਨੁੱਖ ਜਾਤੀ, ਉਹਨਾਂ ਸਾਰਿਆਂ ਨੂੰ ਇਹਦੀਆਂ ਮੈਂ ਲੱਖ ਲੱਖ ਵਧਾਈਆਂ ਦਿੰਦਾ ਜੀ। ਲੋਕ ਬ- ਤੰਦਰੁਸਤ ਰਹਿਣ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਧੰਨਵਾਦ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਆਪਣਾ ਗਰੀਬ ਪਰਿਵਾਰਾਂ ਵਾਸਤੇ ਰੋਹ ਦਾ ਲੰਗਰ ਲਾਇਆ ਆਪਣੇ ਵੀਰ ਸੁਖ- ਸੁਖਵਿੰਦਰ ਵੀਰ ਹੈ, ਚੇਅਰਮੈਨ ਸਾਹਿਬ ਦਾ ਬੇਟਾ ਤੇ ਨਾਲ ਕੁਝ ਵੀਰਾਂ ਨੇ ਰਲ ਕੇ ਤੇ ਆਪਣਾ ਅੱਜ ਪਿੰਡ ਸੁਰ ਸਿੰਘ ਦੇ ਵਿੱਚ ਰੋਹ ਦਾ ਲੰਗਰ ਲਾਇਆ ਸਾਰਿਆਂ ਵਾਸਤੇ ਕਿ ਜਿਹੜੇ ਗਰੀਬ ਪਰਿਵਾਰ ਮਹਿੰਗੇ ਮਹਿੰਗੀ ਰੋਹ ਆ, ਜਿੱਦਾਂ ਗੰਨੇ ਗੁੰਨੇ ਆਪਣੇ ਏਰੀਆ 'ਚ ਇੱਧਰ ਨਹੀਂ ਹੁੰਦੇ ਜ਼ਿਆਦਾ, ਉਧਰ ਹੀ ਨਾਲੇ ਵਾਲੀ ਸਾਈਡ ਉਧਰ ਹੁੰਦੇ ਆ ਨਾ, ਉੱਥੋਂ ਇਹਨਾਂ ਨੇ ਜਾ ਕੇ ਟਰਾਲੇ ਲੱਦ ਕੇ ਰੋਹ ਲਿਆਂਦੇ ਗੰਨੇ ਦੇ ਰਾਤੀ ਤੇ ਇਹ ਹੈ ਕਿ ਸਾਰਿਆਂ ਨੂੰ ਰੋਹ ਮਿਲ ਸਕੇ ਤੇ ਸਭ ਸੰਗਤ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਗਰੀਬਾਂ ਵਾਸਤੇ ਵੱਡਿਆਂ ਭਰਾਵਾਂ ਨੇ, ਵੱਡਿਆਂ ਲੋਕਾਂ ਨੇ ਲੰਗਰ ਲਾਏ ਆ। ਇਹ ਹਰ ਸਾਲ ਲਾਉਂਦੇ ਆ, ਹਰ ਸਾਲ ਦੇ ਵਿੱਚ ਸਾਰੀ ਸੰਗਤ ਦੀ ਸੇਵਾ ਕਰਦੇ ਆ। ਇਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਜੋ ਕਿ ਗਰੀਬਾਂ ਦਾ ਆਧਾਰ ਕਰਦੇ ਆ, ਉਹ ਜਾਣੀ ਕਿ ਸਭ ਕਿਸੇ ਦਾ ਕਰ ਸਕਦੇ ਆ।
ਮੁੱਲ ਲੈ ਕੇ ਚੀਜ਼ ਨਹੀਂ ਖਾਧੀ ਜਾਂਦੀ।
ਮੁੱਲ ਲੈ ਕੇ ਗਰੀਬਾਂ ਤੋਂ ਚੀਜ਼ ਨਹੀਂ ਖਾਧੀ ਜਾਂਦੀ। ਉਹ ਜਿਹੜੇ ਆਪਣੇ ਸਰਦਾਰ ਪਿੰਡ ਦੇ ਆ ਭੈਣ ਭਰਾ, ਉਹ ਸਾਰੇ ਆਪਣੇ ਨਾਲ ਰਲ ਕੇ ਚੱਲਦੇ ਆ। ਆਪਾਂ ਉਹਨਾਂ ਨਾਲ ਰਲ ਕੇ ਚੱਲੀਏ, ਫੇਰ ਹੀ ਇਹਨਾਂ ਗੱਲਾਂ ਦਾ ਮਜ਼ਾ ਵਾ। ਮਹਾਰਾਜ ਸੱਚੇ ਪਾਤਸ਼ਾਹ, ਗਰੀਬਾਂ ਨੇ ਖੀਰ ਰੱਧੀ ਹੁੰਦੀ ਆ, ਦਿਨੇ ਤੜਕੇ ਉੱਠ ਕੇ ਛਕਦੇ ਆ, ਨਾਲੇ ਇਹਨਾਂ ਨੂੰ ਯਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਗੁਰਸਾਹਿਬ ਸਿੰਘ ਹੈ ਜੀ।
ਅੱਜ ਰੋਹ ਦੇ ਲੰਗਰ ਲਾਇਆ, ਕਿਸ ਸਬੰਧ ਵਿੱਚ ਲਾਇਆ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਰਦਾਰ ਗੁਰਭੇਜ ਸਿੰਘ ਦੇ ਪਰਿਵਾਰ ਵੱਲੋਂ ਜੋ ਰੋਹ ਦੇ ਲੰਗਰ ਲਾਏ ਗਏ ਆ, ਜੋ ਸਾਡੀ ਪੁਰਾਣੇ ਸਮਿਆਂ ਤੋਂ ਚੱਲਦੀ ਰੀਤ ਆ ਲੋਹੜੀ ਮਨਾਉਣ ਦੀ, ਉਹਦੇ ਸਬੰਧ ਦੇ ਵਿੱਚ ਲਾਏ ਗਏ ਆ।
ਅੱਜ ਕੱਲ ਇਸ ਤਰ੍ਹਾਂ ਦਾ ਯੁੱਗ ਆ ਗਿਆ ਵੀ ਗੰਨਾ ਬਹੁਤ ਘਟ ਗਿਆ ਤੇ ਜਿਹੜਾ ਗੰਨਾ ਵਾ ਉਹ ਬਹੁਤ ਘੱਟ ਮਿਲਦਾ ਵਾ ਤੇ ਰੋਹ ਬਹੁਤ ਹੀ ਮਹਿੰਗੀ ਮਿਲਦੀ ਆ ਆਪਾਂ ਨੂੰ ਪਰਿਵਾਰਾਂ ਨੂੰ, ਤੇ ਗਰੀਬ ਪਰਿਵਾਰ ਜਿਹੜੇ ਆ ਉਹ ਮਹਿੰਗੀ ਚੀਜ਼ ਲੈ ਕੇ ਨਹੀਂ ਖਾ ਸਕਦੇ। ਇਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਭੇਜ ਸਿੰਘ ਦੇ ਪਰਿਵਾਰ ਵੱਲੋਂ ਸੰਗਤਾਂ ਦੀ ਸੇਵਾ ਵਾਸਤੇ ਗੰਨੇ ਲਿਆ ਕੇ ਮੁੱਲ ਤੇ ਲ- ਰੋਹ ਦਾ ਲੰਗਰ ਲਾਇਆ ਗਿਆ।
ਤੇ ਗੰਨੇ ਮੁੱਲ ਲਿਆਂਦੇ ਗਏ?
ਹਾਂਜੀ, ਮੁੱਲ ਲਿਆਂਦੇ ਗਏ ਆ ਜੀ।
ਵਾਹ ਵਾਹ।
ਹਾਂਜੀ।
ਤੇ ਪਿਛਲੇ ਸਾਲ ਵੀ ਲਾਇਆ ਸੀਗਾ?
ਇਹ ਜੀ ਪਿਛਲੇ ਸਾਲ ਵੀ ਲਾਇਆ ਸੀਗਾ, ਉਸੇ ਕੜੀ ਨੂੰ ਅੱਗੇ ਤੋਰਦੇ ਐਤਕੀ ਵੀ ਉਪਰਾਲਾ ਕੀਤਾ ਸਾਰੀ ਸੰਗਤ ਨੇ ਰਲ ਮਿਲ ਕੇ ਤੇ ਗੰਨੇ ਜਿਹੜੇ ਆ ਆਪਣਾ ਅਜਨਾਲੇ ਤੋਂ ਮੁੱਲ ਲਿਆਂਦੇ ਆ ਖਰੀਦ ਕੇ।
ਵਾਹ ਵਾਹ।
ਹਾਂਜੀ।
ਕਿਆ ਬਾਤ। ਕਿੰਨੀਆਂ ਕੁ ਸੰਗਤਾਂ ਲੈ ਕੇ ਹੁਣ ਤੱਕ?
ਹੁਣ ਤੱਕ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਚਾਰ ਪੰਜ ਸੌ ਸਿੰਘ ਆਣ ਕੇ ਰੋਹ ਲੈ ਗਿਆ ਵਾ।
ਵਾਹ ਵਾਹ, ਬਹੁਤ ਵਧੀਆ ਜੀ।